ਤਾਂ ਮੈਂ ਕਹੀ ਆ, ਮੈਂ ਤੁਹਾਨੂੰ ਤਾਂ ਕੁਛ ਨਹੀਂ ਕਹਿ ਰਹੀ।
ਤੂੰ ਮੈਨੂੰ ਕਹਿ ਵੀ ਕਿੱਦਾਂ ਸਕਦੀ ਆ?
ਮੈਂ ਤੁਹਾਨੂੰ ਕਹਿ ਨਹੀਂ ਰਹੀ ਹਾਂ।
ਇਹਦੇ ਨਾਲ ਹੀ
ਉਹ ਚੱਲ ਜਾ ਇੱਕ ਮੈਨੂੰ ਪਤਾ ਹੈ, ਅਸੀਂ ਸੰਸਕਾਰੀ ਹਾਂ।
ਕੀ ਸੰਸਕਾਰੀ? ਸਿਰ ਤਾਂ ਤੇਰਾ ਨੰਗਾ ਆ।
ਜ਼ਰੂਰੀ ਨਹੀਂ ਹੈ।
ਸੰਸਕਾਰੀ ਮੈਂ ਚਪੇੜ ਮਾਰਨੀ ਮੂੰਹ ਤੇ, ਬਕਵਾਸ ਕਰੀ ਜਾਂਦਾ। ਇਹ ਦੇਖ ਲਈ।
ਦਾ ਪਾਸਪੋਰਟ ਦੇ ਉੱਤੇ ਇਦਾਂ ਦੇ ਬੰਦੇ ਹੀ ਪਾਸਪੋਰਟ ਵੀ ਇਹਦਾ ਜਿਹੜਾ ਬਣਿਆ ਹੋਇਆ ਵਾ ਆ 19/7/2032 ਤੱਕ ਵੈਲਿਡ ਆ ਜੀ ਪਾਸਪੋਰਟ, ਮਤਲਬ ਕਿ 2 20 7 2।
ਓ ਯਾਰ ਮੇਰੀ
ਨਹੀਂ, ਕੁੱਟ ਪਈ ਆ, ਪਈ ਆ, ਪਰ ਮੇਰੀ ਗੱਲ ਸੁਣੋ, ਪਹਿਲਾਂ ਤੂੰ ਕੁੜੀ ਦੀ ਚੁੰਨੀ, ਪਹਿਲਾਂ ਤੂੰ ਚੁੰਨੀ ਫੜੀ।
ਇੱਕ ਮਿੰਟ। ਜਾਣਾ ਕਿੱਥੇ ਆ? ਭਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
ਹਾਂਜੀ।
ਭਾਈ, ਇੱਕ ਮਿੰਟ। ਓਏ, ਹੁਣ ਤੂੰ ਜਾਣਾ ਕਿੱਥੇ ਆ?
ਭਾਈ, ਮੈਨੂੰ ਬਖਸ਼ ਦੋ ਜੋ।
ਨਹੀਂ, ਬਖਸ਼ ਤਾਂ ਦਿੱਤਾ ਤੈਨੂੰ। ਇੱਕ ਮਿੰਟ, ਬਖਸ਼ ਦਿੱਤਾ ਤੈਨੂੰ। ਤੂੰ ਜਾਣਾ, ਇੱਕ ਮਿੰਟ ਭਾਈ, ਜਾਣਾ ਕਿੱਥੇ ਹੁਣ ਤੂੰ?
ਮਾਫੀ ਮੰਗਦਾ ਤੁਹਾਡੇ ਕੋਲ, ਜਿੱਥੇ ਮਰਜ਼ੀ ਲੈ ਜਾਓ।
ਕਿੱਥੇ ਜਾਣਾ?
ਜੋ ਕਹੋਗੇ।
ਚੱਲ ਖੜਾ ਹੋਵੇ।
ਸੋ ਦੇਖ ਸਕਦੇ ਹੋ ਕਿ
ਖੜਾ ਹੋ, ਖੜਾ ਹੋਏ।
ਦਾ ਬਣ ਗਿਆ।
ਬਦਨਾਮ ਕਰਦੀ ਆ, ਤੈਨੂੰ ਪਤਾ ਸਨਾਤਨ ਧਰਮ
ਕਿੱਥੇ ਦਾ ਵਾ? ਹਾਂ।
ਦੋ ਵਾਰੀ ਆਪਾਂ ਗਿਆ ਸੀ।
ਤੈਨੂੰ ਪਤਾ ਸਨਾਤਨ ਧਰਮ ਕੀ ਹੁੰਦਾ ਵਾ?
ਆਈ ਤਾਂ ਕਹਿੰਦਾ ਹੈ।
ਕਿੱਥੇ ਦਾ ਵਾ ਪਾਸਪੋਰਟ? ਹੁਣ ਇਦਾਂ ਦੇ ਬੰਦੇ ਕਿਉਂ?
ਨਸ਼ੇ 'ਚ ਗਲਤੀ ਹੋ ਗਈ।
ਕਿਸ ਚੀਜ਼ ਦਾ ਨਸ਼ਾ ਕਰਦੇ ਤੁਸੀਂ?
ਗੁਰੂਆਂ ਦਾ ਬਾਣਾ ਪਾਇਆ ਹੋਇਆ ਜੀ। ਹੈਂ?
ਸ਼ਰਾਬ ਪੀਤੀ ਦੀ ਕਹਿੰਦਾ ਮੈਂ।
ਕਿੱਥੇ ਦਾ ਰਹਿਣ ਵਾਲਾ ਵਾ ਤੇ ਇੱਥੇ ਕੀ ਕਰਦਾ ਸੀ?
ਬਦਨਾਮ ਕਰਨਾ ਹੈ ਸਾਲਾ।
ਦਰਬਾਰ ਸਾਹਿਬ ਸੇਵਾ ਕਰਨ ਆਇਆ ਸੀ, ਉਸ ਤੋਂ ਬਾਅਦ ਕੀ ਕਰ ਰਿਹਾ? ਕੁੜੀ ਦੇ ਨਾਲ ਕਿਹਦੇ ਨਾਲ ਜੱਫੀ ਪਾ ਰਿਹਾ ਸੀ?
ਉਹ ਵੀਰ ਜੀ, ਆਪਾਂ ਕਿੱਥੇ
ਮੇਰੇ ਘਰ ਦੇ ਸਾਹਮਣੇ ਵਾਕਿਆ ਹੋਇਆ, ਅਸੀਂ
ਤੇ ਲੜਕੀ ਨਾਲ ਕੀ ਕੀਤਾ ਤੁਸੀਂ?
ਇਸ ਬੰਦੇ ਨੇ ਸਵੇਰੇ ਵੀ ਦੱਸਿਆ।
ਉਹਨਾਂ ਨੇ ਫੜਿਆ ਪਹਿਲਾਂ ਮੈਨੂੰ, ਆਵਾਜ਼ ਮਾਰੀ ਅੰਦਰੋਂ, ਮੈਂ ਆ ਕੇ।
ਤੇ ਕਿਉਂ ਕੀਤੀ ਤੁਸੀਂ?
ਬੈਠ
3 ਘੰਟੇ ਹੋ ਚੁੱਕੇ ਆ, ਸਾਨੂੰ ਫੋਨ ਕੀਤੇ ਨੂੰ 3 ਘੰਟੇ।
ਫਿਰ ਆਹ ਤੁਹਾਡਾ ਜਿਹੜਾ ਹੁਣ ਮਾਰਿਆ ਕੁੱਟਿਆ ਗਿਆ ਤੁਹਾਨੂੰ?
ਮੈਂ ਬੜੀ ਕਿੱਥੋਂ ਮੁੜ ਕੇ ਆਇਆ, ਮੈਂ ਕਿਹਾ ਹਾਲ ਤੱਕ ਲੈ ਗਏ।
ਕਿਹਨਾਂ ਵੱਲੋਂ?
ਦੇਖਣ ਆਇਆ ਦੁਬਾਰਾ।
ਉਹ ਬਾਣਾ ਇਹਨਾਂ ਨੇ ਖੁੱਲਾ ਬਾਣਾ ਪਾਇਆ, ਮਤਲਬ ਕਿਸੇ ਨੂੰ ਦਲ ਪੰਥ ਦੇ ਨਾਲ।
ਅੱਛਾ।
ਕਿੱਥੇ ਆਏ ਤੁਸੀਂ? ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਪਾਸਪੋਰਟ ਉਹ ਲਖਨਊ ਦਾ ਬਣਿਆ।
ਤੇ ਇੱਥੇ ਕਿੱਦਾਂ ਪਹੁੰਚੇ?
ਲਗਾਤਾਰ ਤਸਵੀਰਾਂ ਤੁਹਾਨੂੰ ਪਬਲਿਕ ਅਪਡੇਟ ਟੀਵੀ ਤੇ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੀਆਂ। ਥਾਣਾ
ਕੀ ਗੱਲ ਹੋਈ ਸੀਗੀ? ਕੀ ਗੱਲ ਹੋਈ ਸੀ?
ਉਹ ਆਦਮਪੁਰ ਵੀ ਕਰਕੇ ਆਇਆ ਸੀ ਕਿਸੇ ਨਾਲ? ਮਾਤਾ ਕਹਿ ਰਹੀ ਹੈ ਆਦਮਪੁਰ ਵੀ ਤੂੰ ਕੁੜੀ ਨਾਲ ਛੇੜਖਾਨੀ ਕਰਕੇ ਆਇਆ ਸੀ।
ਨਹੀਂ, ਨਹੀਂ,
ਲਗਾ ਰਹੇ ਜੀ ਬਾਬਾ ਜੀ।
ਹਾਂ, ਵੇਖੋ ਭਾਈ, ਭਾਈ।
ਖਾਦਾ ਸੀ, ਕੀ ਪੀਤਾ ਸੀ? ਬੋਲਦਾ ਨਹੀਂ ਨਸ਼ਾ ਕਿਹੜਾ ਕੀਤਾ ਸੀ?
ਭਾਈ, ਕੋਈ ਨਹੀਂ ਕੀਤਾ। ਭਾਈ, ਮੇਰੇ ਤੋਂ ਨਸ਼ਾ ਹੋ ਗਿਆ, ਮੈਂ ਗਲਤੀ।
ਕੀ ਕੀਤਾ ਸੀ ਨਸ਼ਾ?
ਕਿਹੜਾ ਨਸ਼ਾ ਕੀਤਾ?
ਕਾਹਦਾ ਕੀਤਾ?
ਡਰਿੰਕਿੰਗ, ਦਾਰੂ ਪੀ ਲਈ ਭਾਈ।
ਦਾਰੂ ਪੀਤੀ ਆ? ਹੋਰ ਤਾਂ ਨਹੀਂ ਕੁਛ?
ਹੋਰ ਕੁਛ?
ਨਹੀਂ ਹੋਰ।
ਕੰਪਲੇਂਟ ਆ, ਉਧਰ ਆਏ ਆ।
ਤੇਰੇ ਨਾਲ ਹੋਰ ਵੀ ਕੋਈ ਸੀਗਾ? ਕੱਲਾ ਹੀ ਸੀਗਾ?
ਤਿੰਨ ਜਣੇ ਸੀ, ਤਿੰਨ।
ਓ ਮਦਰ।
ਛੋਟੀ ਜਿਹੀ ਪੈ ਗਏ 10 4 ਸਾਲ, ਉਹਨੂੰ ਫੜ ਲਿਆ, ਜੱਫੀ ਪਾ ਲਈ ਇਹਨੇ ਤੇ ਫਿਰ ਉਹ ਪਿੰਡ ਵਾਲਾ ਮੁੰਡਾ ਦੇ ਪੇ ਨੇ ਮਾਰਿਆ, ਹੋਰ ਪਬਲਿਕ ਨੇ ਮਾਰਿਆ। ਬਸ ਇਹ ਗਲਤੀ ਇਹਦੀ ਇਹ ਹੈ।
ਇਹ ਕਿੱਥੇ ਦਾ ਰਹਿਣ ਵਾਲਾ, ਪਤਾ ਲੱਗਾ?
ਇਹ ਹੈਗਾ ਇਹ ਯੂਪੀ ਦਾ ਜੀ।
ਯੂਪੀ ਦਾ ਇਹਦਾ ਪਾਸਪੋਰਟ।
ਪਾਸਪੋਰਟ ਯੂਪੀ ਦਾ ਪਾਸਪੋਰਟ ਹੈਗਾ।
ਲਖਨਊ
ਇਹਨੇ ਗਲਤੀ ਕੀਤੀ ਆ, ਹੁਣ ਇਹਨੂੰ ਸਜ਼ਾ ਮਿਲੀ ਆ। ਪੁਲਿਸ ਨੂੰ ਹੀ ਸੱਦਿਆ ਆ, ਪੁਲਿਸ ਅਜੇ ਤੱਕ
ਨਹੀਂ, ਕੀ ਕਰਦਾ ਕੀ ਸੀਗਾ ਇੱਥੇ?
मेरी लड़की कॉलेज से आ रही, सेखीपिंड में जैसे ही ऑटो से उतरी वैसे एक बाबा मिल गया साथ में, तो वो बाबा मेरे लिए कुड़ी का पीछा कर लिया। वो कभी साथ है, थोड़ा से आगे जाए, कभी पीछे जाए। रास्ता रोड टूटी हुई है, रास्ता सकेत रहा, उसी पे जाके मेरी कुड़ी रास्ता तो बोली कि अंकल जी, यहाँ आगे चले जाओ, पीछे चले जाओ। वो बाबा ने फिर मेरी कुड़ी का साथ जैसे कुड़ी बोल दिया वैसे बाबा ने कुड़ी का मेरे बाँह पकड़ने लगा। बाँह पकड़ा, मेरी कुड़ी को पता चला कि बाँह पकड़ रहा। मेरी कुड़ी ने चुन्नी सुट के खंती में कूद गई। तो किसी ने देख रहा कि कुड़ी का छेड़ रहा, खंती में कूद गई, तो वो दौड़ के आया, तो मेरी कुड़ी का हाथ पकड़ के बाहर निकाला और बाबा का जो वहाँ पकड़ के रोड़ा मचा के दौड़ के आया। सारे पब्लिक इकट्ठा हुई, इसको पकड़ के रखे।
पता लगा है बाबा कौन है वो?
और पता नहीं कहाँ का बाबा है, बाबा का नहीं पता लगी है बाबा है।
कौन से कपड़े किस रंग के पहने हैं?
नीली रंग की पगड़ी है, व्हाइट रंग का कपड़ा हैगा।
ਇਹ ਪਿੱਛੇ ਦੀ ਆਵੇ, ਕੁੜੀ ਨਾਲ ਜ਼ਬਰਦਸਤੀ ਕਰਦਾ ਜੀ।
ਅੱਛਾ।
ਫੜਦਾ ਜੀ ਤੇ ਪਿੰਡ ਵਾਲਿਆਂ ਦੇਖ ਕੇ ਇਹਨੂੰ ਪਿੱਛੇ ਦੀ ਫੜ ਕੇ ਦੌੜਨ ਲੱਗਾ, ਇੱਥੇ ਕਾਬੂ ਕਰ ਲਿਆ ਫਿਰ।
ਅੱਛਾ।
ਹਾਂਜੀ, ਤਾਂ ਨਾਲ ਇਹਦੇ ਸੀਗੇ, ਉਹ ਦੌੜ ਗਏ, ਇਹ ਕਾਬੂ ਆ ਦੋ ਜਣੇ ਸੀ।
ਕਿੰਨੇ ਜਾਣੇ ਸੀ ਨਾ ਇਹਦੇ? ਦੋ ਜਣੇ ਹੋਰ ਸੀਗੇ?
ਹਾਂਜੀ, ਇਹ ਦੌੜ ਗਏ, ਇਹ ਦੌੜਨ ਲੱਗਿਆ, ਪਿੰਡ ਵਾਲਿਆਂ ਸਾਰੇ ਰਲ ਕੇ ਫੜ ਲਿਆ ਇਹਨੂੰ। ਹਾਂ, ਤਾਂ ਫਿਰ ਇਹ ਪਿੱਛੇ ਵੀ ਕਰਕੇ ਆ ਵਾਰਦਾਤ ਕੋਈ ਜੀ।
ਤੇ ਨਸ਼ਾ ਨੁਸ਼ਾ ਕੀਤਾ ਹੈ?
ਨਸ਼ਾ ਤਾਂ ਇਹਨੇ ਡਰਿੰਕ ਕੀਤੀ ਹੈ।
ਕੰਪਲੇਂਟ ਆਈ ਹੈ ਵੀ ਇੱਕ ਕੋਈ ਕੁੜੀ ਆ, ਪੜ੍ਹ ਕੇ ਆ ਰਹੀ ਸੀ।
ਹਾਂਜੀ।
ਤੇ ਉਹਨੂੰ ਕਿਸੇ ਮੁੰਡੇ ਨੇ ਛੇੜਛਾੜ ਕੀਤੀ ਉਹਦੇ ਨਾਲ। ਤੋਂ ਆ ਕੇ ਦੇਖਿਆ ਤਾਂ ਉਹਨੂੰ ਪੁੱਛਗਿੱਛ ਕੀਤੀ, ਉਹਦਾ ਨਾਮ ਗੁਰਚਰਨ ਸਿੰਘ ਆ ਤੇ ਯੂਪੀ ਦਾ ਰਹਿਣ ਵਾਲਾ। ਤੇ ਉਹ ਕਹਿੰਦਾ ਵੀ ਮੈਂ ਇੱਧਰ ਦਰਬਾਰ ਸਾਹਿਬ ਮੱਥਾ ਟੇਕ ਕੇ ਤੇ ਇੱਥੇ ਕਦੀ ਕਿਤੇ ਕਦੀ ਕਿਤੇ ਇੱਧਰ ਉੱਧਰ ਘੁੰਮਦਾ ਰਹਿੰਦਾ ਹਾਂ। ਤੇ ਇੱਥੇ ਉਹ ਜਦੋਂ ਹੀ ਲੜਕੀ ਪੜ੍ਹ ਕੇ ਆਈ, ਆਟੋ ਤੋਂ ਉਤਰੀ ਤੇ ਉਹਦੇ ਮਗਰ ਮਗਰ ਤੁਰਿਆ ਜਾਂਦਾ ਤੇ ਉਹਨੂੰ ਕਿਤੇ ਬਾਹੋਂ ਫੜ ਲਿਆ ਇਹਨੇ, ਛੇੜਛਾੜ ਕੀਤੀ ਉਹਦੇ ਨਾਲ।
ਹੁਣ ਤੁਸੀਂ ਮੌਕੇ ਪਰ ਆਏ ਹੋ ਤੇ ਕੀ ਲੱਗਿਆ ਦੇਖਣ 'ਚ ਵੀ ਜਿਹਦੇ ਸੱਟਾਂ ਲੱਗੀਆਂ ਨੇ, ਇਹ ਕਿਹੋ ਜਿਹੇ ਹਾਲਾਤ ਹੈਗੇ ਇਹਦੇ?
ਹਾਂਜੀ। ਭੀੜ ਕਾਫੀ ਇਕੱਠੀ ਹੋਈ ਸੀ ਤੇ ਉਹਨਾਂ ਨੇ ਕਿਤੇ ਇਹਦੇ ਕੁੱਟਮਾਰ ਕੀਤੀ ਆ ਭੀੜ ਨੇ।
ਹਾਲਾਤ ਜਿਹੜਾ ਮੁਜਰਮ ਹੈਗਾ, ਉਹਦੇ ਹਾਲਾਤ ਕਿੱਦਾਂ ਦੇ ਨੇ?
ਉਹਦੇ ਇਸ ਵੇਲੇ ਉਹ ਬੈਠਾ ਪਿਆ ਜਿੱਦਾਂ ਵੀ ਨਸ਼ੇ ਦੀ ਹਾਲਤ ਦੇ ਵਿੱਚ ਲੱਗਦਾ ਆ।
ਕਿਹਾ ਉਹਨੇ ਕਿਹਾ ਨਸ਼ਾ
ਉਹ ਕਹਿੰਦਾ ਮੈਂ ਨਸ਼ਾ ਕੀਤਾ, ਇਸ ਤਰ੍ਹਾਂ ਡਰਿੰਕ ਕੀਤੀ ਆ, ਡਰਿੰਕ ਕੀਤੀ ਕਹਿੰਦਾ।
ਕਿਸ ਚੀਜ਼ ਤੇ ਜੇ ਆਪਾਂ ਉਹਦੇ ਪਹਿਰਾਵੇ ਦੀ ਗੱਲ ਕਰੀਏ, ਪਹਿਰਾਵੇ ਤੋਂ ਕੀ ਲੱਗਦਾ?
ਪਹਿਰਾਵੇ ਤੋਂ ਤੇ ਉਹ ਹੈਗਾ ਵੀ ਉਹਨੇ ਬਾਣਾ ਪਾਇਆ ਹੋਇਆ, ਆਪਣੇ ਸਿੰਘ ਸਾਹਿਬ ਬਣਿਆ ਸਜਿਆ ਹੋਇਆ ਆ, ਪਰ ਉਹਨੇ ਡਰਿੰਕ ਕੀਤੀ ਹੋਈ ਆ।
ਤੇ ਉਹਦੇ ਸੱਟਾਂ ਵੀ ਲੱਗੀਆਂ ਹੋਈਆਂ।
ਕੀਤੀ ਜਾ ਰਹੀ ਹੈ।
ਅਸੀਂ ਹੁਣ ਇਹਦਾ ਦੇਖਦੇ ਮੁਲਾਜ਼ਾ ਕਰਾਉਂਦੇ ਆ, ਸੱਟਾਂ ਸੁੱਟਾਂ ਇਹਦੇ ਲੱਗੀਆਂ ਹੋਈਆਂ ਆ। ਠੀਕ ਹੈ ਜੀ।
ਥਾਣੇ ਤੋਂ ਆਈਓ ਸਾਹਿਬ ਆ ਰਹੇ?
ਹਾਂ, ਥਾਣੇ ਤੋਂ ਆਈਓ ਸਾਹਿਬ ਨੂੰ ਬੁਲਾਉਂਦੇ ਆ।
ਜਿਹੜੇ ਪਰਿਵਾਰਿਕ ਮੈਂਬਰ ਮਿਲੇ, ਉਹਨਾਂ ਨੇ ਕੀ ਦੱਸਿਆ ਤਾਂ ਸਰ ਤੁਹਾਨੂੰ?
ਉਹਨਾਂ ਨੇ ਇਹੀ ਦੱਸਿਆ ਵੀ ਸਾਡੇ ਲੜਕੀ ਪੜ੍ਹ ਕੇ ਆ ਰਹੀ ਸੀ ਤੇ ਇੱਥੇ ਜਦੋਂ ਇਹ ਆਟੋ 'ਤੇ ਉਤਰੀ ਆ ਤੇ ਉਹ ਆਟੋ ਤੇ ਉਤਰੀ ਹੈ ਤੇ ਉਹ ਘਰ ਨੂੰ ਜਾ ਰਹੀ ਤੇ ਇਹ ਪਿੱਛੇ ਪਿੱਛੇ ਉਹਦੇ ਤੁਰ ਪਿਆ। ਹਾਂ ਹਾਂਜੀ, ਤਾਂ ਉਹਨੂੰ ਇਹਨੇ ਕੁਛ ਮਾੜਾ ਚੰਗਾ ਕਿਹਾ ਹੋਊਗਾ।
ਕੋਈ ਲੁੱਟ ਖੋਹ ਤਾਂ ਨਹੀਂ ਇਹਨੇ ਕੀਤੀ?
ਹਾਂਜੀ। ਨਹੀਂ, ਲੁੱਟ ਖੋਹ ਕੋਈ ਨਹੀਂ, ਕਹਿੰਦੇ ਬਸ ਛੇੜਛਾੜ ਕੀਤੀ ਜੀ ਉਹਨੇ, ਲੁੱਟ ਖੋਹ ਵਾਲਾ ਕੋਈ ਨਹੀਂ।